ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu Sath Television ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ ਕਰਦਾ। ਪੰਜਾਬ ਦੇ ਵਿੱਚ ਜਿਹੜੇ ਆਹ ਦਿਨ ਨੇ, ਚੋਣਾਂ ਦੇ ਦਿਨ ਨੇ, ਬੇਸ਼ੱਕ ਚੋਣਾਂ ਹਜੇ ਕਿਤੇ ਤੁਹਾਨੂੰ ਹੁੰਦੀਆਂ ਦਿਖ ਨਹੀਂ ਰਹੀਆਂ। ਮੈਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਪੰਚਾਇਤੀ ਚੋਣਾਂ ਨੇ, ਨਗਰ ਨਿਗਮ ਦੀਆਂ ਚੋਣਾਂ ਨੇ, ਉਹਨਾਂ ਦੇ ਉੱਪਰ ਜਿਹੜੀ ਅਪਡੇਟ ਹੈ ਉਹ ਲਗਾਤਾਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਆਖਰ ਜਿਹੜੀ ਗੱਲਬਾਤ ਹੈ, ਇਹ ਗੱਲਬਾਤ ਖੜੀ ਕਿੱਥੇ ਕੁ ਹੈ। ਹੁਣ ਮਾਣਯੋਗ High Court ਨੇ ਦਖਲ ਦਿੱਤਾ। ਇੱਕ ਹਫ਼ਤੇ ਦੇ ਵਿੱਚ ਜਿਹੜੀ ਚੋਣ ਹੈ ਉਸ ਚੋਣ ਦੀ ਗੱਲ ਚੱਲੀ ਹੈ। ਗੱਲਬਾਤ ਕੀ ਹੈ ਸਾਰੀ ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ। ਪੰਚਾਇਤੀ ਚੋਣ ਬਾਰੇ ਮੈਂ ਤੁਹਾਨੂੰ ਦੱਸੂੰਗਾ, ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਨੇ ਇਹਨਾਂ ਬਾਰੇ ਤੁਹਾਡੇ ਨਾਲ ਮੈਂ ਸਾਰੀ ਜਾਣਕਾਰੀ ਸਾਂਝੀ ਕਰੂੰਗਾ। ਪਰ ਮੇਰੀ ਸਾਰੇ ਹੀ ਦੋਸਤਾਂ ਨੂੰ ਇੱਕ ਰਿਕੁਐਸਟ ਹੈ, ਜਿਹੜੇ ਦੋਸਤ ਇਸ ਵੇਲੇ ਇਹ ਵੀਡੀਓ ਦੇਖ ਰਹੇ ਨੇ, ਸਾਰੇ ਹੀ ਦੋਸਤਾਂ ਨੂੰ ਰਿਕੁਐਸਟ ਹੈ ਕਿ ਜੇ ਤੁਸੀਂ ਪੰਚਾਇਤੀ ਚੋਣਾਂ ਦੇ ਉੱਪਰ ਅਪਡੇਟ ਚਾਹੁੰਦੇ ਹੋ ਕਿ ਕੱਲੀ ਕੱਲੀ ਗੱਲ ਤੁਹਾਡੇ ਫੋਨ ਤੱਕ ਪਹੁੰਚੇ, ਤੁਹਾਡੇ ਤੱਕ ਪਹੁੰਚੇ, ਜਦੋਂ ਵੀ ਕੋਈ ਪੰਚਾਇਤੀ ਚੋਣ ਨੂੰ ਲੈ ਕੇ, ਪੰਚਾਇਤੀ ਪੂਰੇ ਇਸ ਸਿਸਟਮ ਨੂੰ ਲੈ ਕੇ ਕੋਈ ਸਰਕਾਰ ਵੱਲੋਂ ਕੋਈ ਗੱਲਬਾਤ ਆਵੇ, ਉਹ ਗੱਲਬਾਤ ਤੁਹਾਡੇ ਤੱਕ ਪਹੁੰਚੇ, ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਸਭ ਤੋਂ ਪਹਿਲਾਂ ਜਦੋਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਅਸੀਂ ਜਦੋਂ ਵੀ ਅਗਲੀ ਵੀਡੀਓ ਲੈ ਕੇ ਆਵਾਂਗੇ ਪੰਚਾਇਤੀ ਇਲੈਕਸ਼ਨ ਬਾਰੇ, ਤੁਹਾਡੇ ਫੋਨ ਦੇ ਉੱਪਰ ਘੰਟੀ ਵੱਜ ਜਾਊਗੀ, ਤੁਸੀਂ ਉਹ ਵੀਡੀਓ ਦਾ ਫਿਰ ਜਿਹੜਾ ਆਨੰਦ ਹੈ ਉਹ ਆਨੰਦ ਮਾਣ ਸਕਦੇ ਹੋ। ਸੋ ਆਓ ਹੁਣ ਆਪਾਂ ਅੱਗੇ ਵਧਦੇ ਹਾਂ ਚੋਣਾਂ ਵੱਲ। ਦੇਖੋ, ਇੱਕ ਤਾਂ ਪੰਜਾਬ ਦੇ ਵਿੱਚ ਪੰਚਾਇਤੀ ਚੋਣ ਹੈ, ਨਗਰ ਨਿਗਮ ਦੀ ਚੋਣ ਹੈ ਤੇ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਹੈ। ਹੁਣ ਸਾਡੇ ਜਿਹੜੇ ਲੋਕ ਨੇ, ਪਿੰਡਾਂ ਦੇ ਲੋਕ ਨੇ, ਇਹ ਸੋਚ ਰਹੇ ਨੇ ਕਿ ਜਿਹੜੀ ਪੰਚਾਇਤੀ ਚੋਣ ਹੈ ਕਿ ਪੰਚਾਇਤੀ ਚੋਣ ਆਖਰ ਹੋ ਕਿਉਂ ਨਹੀਂ ਰਹੀ, ਕਿਹੜੀ ਘਾਟ ਹੈ, ਕਿਹੜੀ ਉਹ ਗੱਲਬਾਤ ਹੈ ਕਿ ਸਰਕਾਰ ਹੁਣ ਤੱਕ ਚੋਣ ਕਰਾ ਕਿਉਂ ਨਹੀਂ ਰਹੀ ਹੈਗੀ। ਤਾਂ ਇਹਦੇ ਤੇ ਅਲੱਗ-ਅਲੱਗ ਆਪਣੀ ਆਪਣੀ ਪ੍ਰਤੀਕਿਰਿਆਵਾਂ ਨੇ। ਸੱਥਾਂ ਦੇ ਵਿੱਚ ਬੈਠੇ ਹੋਏ ਲੋਕ ਆਪੋ ਆਪਣੇ ਤਰੀਕੇ ਦੇ ਨਾਲ ਸਾਰੀਆਂ ਗੱਲਾਂ ਬਾਤਾਂ ਰੱਖਦੇ ਨੇ ਕਿ ਹੁਣ ਤੱਕ ਜਿਹੜੀ ਪੰਚਾਇਤੀ ਚੋਣ ਹੈ ਸਰਕਾਰ ਉਹ ਕਰਵਾ ਕਿਉਂ ਨਹੀਂ ਰਹੀ। 30 ਦਸੰਬਰ ਨੂੰ 5 ਸਾਲ ਹੋ ਜਾਣਗੇ। ਹਾਲਾਂਕਿ ਜਿਹੜਾ ਕਾਰਜਕਾਲ ਹੈ ਉਹ ਅੱਜ ਆਪਾਂ ਬੈਠੇ 10 ਤਰੀਕ ਨੂੰ ਇਹ ਵੀਡੀਓ ਬਣਾ ਰਹੇ ਹਾਂ, ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਰਹੇ ਹਾਂ ਆਪਾਂ। 10 ਜਨਵਰੀ ਅੱਜ ਤਰੀਕ ਹੈ, 10 ਜਨਵਰੀ ਅੱਜ ਤਰੀਕ ਹੈ ਤੇ 2, 4, 5 ਦਿਨਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਦਾ ਕਾਰਜਕਾਲ ਸੀ, ਇਹ ਕਾਰਜਕਾਲ ਭੰਗ ਹੋ ਜਾਊਗਾ ਪੰਚਾਇਤਾਂ ਦਾ, ਯਾਨੀ ਕਿ 5 ਸਾਲ ਪੂਰੇ ਹੋ ਜਾਣਗੇ। ਤਾਂ ਹੁਣ ਪੰਜਾਬੀਆਂ ਦੇ ਮਨਾਂ ਦੇ ਵਿੱਚ ਸਵਾਲ ਹੈ ਕਿ ਪੰਜਾਬ ਸਰਕਾਰ ਆਖਰ ਪੰਚਾਇਤੀ ਚੋਣ ਕਰਵਾ ਕਿਉਂ ਨਹੀਂ ਰਹੀ ਤੇ ਨਗਰ ਨਿਗਮ ਚੋਣਾਂ ਦਾ ਕੀ ਸਟੇਟਸ ਹੈ। ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦੇਣਾ ਚਾਹੁੰਦਾ ਦੋਸਤੋ ਇੱਕ ਮਹੱਤਵਪੂਰਨ। ਬੀਤੇ ਦਿਨੀ High Court, Punjab and Haryana High Court ਵੱਲੋਂ ਇੱਕ ਗੱਲ ਕਹੀ ਗਈ ਹੈ, ਪੰਜਾਬ ਸਰਕਾਰ ਦੇ ਉੱਪਰ ਸਖਤੀ ਕੀਤੀ ਗਈ ਹੈ, ਪੰਜਾਬ ਸਰਕਾਰ ਤੇ ਚੋਣ ਕਮਿਸ਼ਨ ਦੇ ਉੱਪਰ ਸਖਤੀ ਕੀਤੀ ਗਈ ਹੈ ਨਗਰ ਨਿਗਮ ਚੋਣਾਂ ਨੂੰ ਲੈ ਕੇ। ਨਗਰ ਨਿਗਮ ਚੋਣਾਂ ਨੂੰ ਲੈ ਕੇ High Court ਵੱਲੋਂ ਕਿਹਾ ਗਿਆ ਕਿ ਇੱਕ ਹਫ਼ਤੇ ਦੇ ਵਿੱਚ ਚੋਣਾਂ ਦੇ ਜਿਹੜੇ ਵੇਰਵੇ ਨੇ ਉਹ ਵੇਰਵੇ ਦਿੱਤੇ ਜਾਣ, ਯਾਨੀ ਕਿ ਹੋ ਸਕਦਾ ਇੱਕ ਹਫ਼ਤੇ ਦੇ ਵਿੱਚ ਸਰਕਾਰ ਜਿਹੜੀ ਨਗਰ ਨਿਗਮ ਦੀਆਂ ਚੋਣਾਂ ਨੇ ਹਫ਼ਤੇ ਦੇ ਅੰਦਰ ਅੰਦਰ ਉਹ ਅਨਾਉਂਸ ਕਰ ਦੇਵੇ।
ਤੇ ਨਗਰ ਨਿਗਮ ਪੰਜ ਸ਼ਹਿਰਾਂ ਦੇ ਵਿੱਚ ਹੋਣੀਆਂ ਬਾਕੀ ਨੇ। ਦੇਖੋ ਕਿ ਇੱਕ ਤਾਂ ਪਟਿਆਲਾ, ਲੁਧਿਆਣਾ, ਫਗਵਾੜਾ, ਅੰਮ੍ਰਿਤਸਰ ਤੇ ਜਲੰਧਰ, ਇਹਨਾਂ ਪੰਜ ਜ਼ਿਲ੍ਹਿਆਂ ਦੇ ਵਿੱਚ ਨਗਰ ਨਿਗਮ ਦੀਆਂ ਜਿਹੜੀਆਂ ਚੋਣਾਂ ਨੇ ਉਹ ਚੋਣਾਂ ਹੋਣੀਆਂ ਬਾਕੀਆਂ ਨੇ। ਇੱਕ ਸਾਲ ਤੋਂ ਇਹਨਾਂ ਦੀ ਜਿਹੜੀ ਟਰਮ ਹੈ ਉਹ ਕੰਪਲੀਟ ਹੋ ਚੁੱਕੀ ਹੈ, ਚੋਣਾਂ ਇੱਕ ਸਾਲ ਤੋਂ ਨਹੀਂ ਹੋਈਆਂ ਹੈਗੀਆਂ। ਤੇ ਪ੍ਰਬੋਧ ਚੰਦਰ ਬਾਲੀ ਨੇ High Court ਦੇ ਵਿੱਚ ਇੱਕ ਪਟੀਸ਼ਨ ਦਾਖਲ ਕੀਤੀ ਸੀ ਕਿ ਸਾਡੇ ਕਾਫੀ ਸਮਾਂ ਹੋ ਗਿਆ ਚੋਣਾਂ ਹੋਈਆਂ ਨੂੰ, ਸਾਡੇ ਚੋਣਾਂ ਕਿਉਂ ਨਹੀਂ ਹੋਈਆਂ। ਇਹਦੇ ਤੇ ਫਿਰ High Court ਦਾ ਜਿਹੜਾ ਹੈਗਾ ਉਹ ਰੁਖ ਆਇਆ, ਸਖਤ High Court ਇੱਥੇ ਹੁੰਦੀ ਹੋਈ ਆਪਾਂ ਨੂੰ ਨਜ਼ਰ ਆਈ ਹੈ ਕਿ ਤੁਸੀਂ ਚੋਣਾਂ ਆਖਰ ਕਰਵਾ ਕਿਉਂ ਨਹੀਂ ਰਹੇ, ਇੱਕ ਹਫ਼ਤੇ ਦੇ ਵਿੱਚ ਜਿਹੜਾ ਚੋਣਾਂ ਦਾ ਵੇਰਵਾ, ਸਾਰਾ ਚੋਣਾਂ ਦਾ ਵੇਰਵਾ ਉਹ ਦਿੱਤਾ ਜਾਵੇ। ਮੈਂ ਤੁਹਾਨੂੰ ਜਿਹੜੀ ਖਬਰ ਹੈ ਉਹ ਖਬਰ ਵੀ ਪੜ੍ਹ ਕੇ ਦੱਸ ਦੇਣਾ ਚਾਹੁੰਦਾ ਕਿ ਗੱਲਬਾਤ ਸਾਰੀ ਕੀ ਹੋਈ ਹੈ। ਤਾਂ ਖਬਰ ਪੰਜਾਬੀ ਟ੍ਰਿਬਿਊਨ ਅਨੁਸਾਰ ਇੱਦਾਂ ਕਿ ਪੰਜਾਬ ਦੀਆਂ ਪੰਜ ਨਗਰ ਨਿਗਮ ਚੋਣਾਂ ਵਿੱਚ ਹੋ ਰਹੀ ਦੇਰੀ ਸੰਬੰਧੀ ਪੰਜਾਬ ਤੇ ਹਰਿਆਣਾ High Court ਸਖਤ ਹੋ ਗਈ ਹੈ। ਇਸ ਸੰਬੰਧੀ ਅੱਜ ਪੰਜਾਬ ਤੇ ਹਰਿਆਣਾ High Court ਨੇ ਪੰਜਾਬ ਸਰਕਾਰ ਤੇ ਚੋਣ ਕਮਿਸ਼ਨ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ। ਯਾਨੀ ਕਿ ਪੰਜਾਬ ਸਰਕਾਰ ਤੇ ਚੋਣ ਕਮਿਸ਼ਨ ਨੂੰ ਨੋਟਿਸ ਤੱਕ ਜਾਰੀ ਕਰ ਦਿੱਤਾ ਗਿਆ ਹੈ ਕਿ ਇੱਕ ਹਫ਼ਤੇ ਦੇ ਅੰਦਰ ਜਿਹੜੀ ਹੈਗੀ ਹੈ ਚੋਣਾਂ ਕਰਾਉਣ ਦੇ ਉਹ ਵੇਰਵੇ ਸਾਨੂੰ ਦਿੱਤੇ ਜਾਣ, ਤੇ ਨਾਲ ਹੀ ਹਫ਼ਤੇ ਦੇ ਵਿੱਚ ਨਗਰ ਨਿਗਮ ਚੋਣਾਂ ਕਰਾਉਣ ਸੰਬੰਧੀ ਜਾਣਕਾਰੀ ਦੇਣ ਦੇ ਆਦੇਸ਼ ਦਿੱਤੇ ਹਨ। ਇਹ ਆਦੇਸ਼ ਪੰਜਾਬ ਤੇ ਹਰਿਆਣਾ High Court ਦੇ ਕਾਰਜਕਾਰੀ ਚੀਫ ਜਸਟਿਸ ਰਿਤੂ ਬਾਰੀ ਨੇ ਤੇ ਜਸਟਿਸ ਨਿਧੀ ਗੁਪਤਾ ਦੇ ਬੈਂਚ ਨੇ ਜਾਰੀ ਕੀਤੇ ਹਨ। ਤੇ ਇਹ ਸਾਰੀ ਗੱਲਬਾਤ ਸੀ ਦੋਸਤੋ। ਤੇ ਤੁਹਾਨੂੰ ਮੈਂ ਪੰਚਾਇਤੀ ਚੋਣਾਂ ਬਾਰੇ ਜੇਕਰ ਦੱਸਾਂ, ਜਦੋਂ ਪੰਚਾਇਤੀ ਚੋਣਾਂ ਤੇ ਗੱਲ ਆਈ ਸੀ ਤਾਂ ਉਦੋਂ ਵੀ High Court ਸਖਤ ਆਈ ਸੀ ਕਿ ਤੁਸੀਂ ਪੰਚਾਇਤੀ ਚੋਣਾਂ ਜਿਹੜੀ ਕਰਾ ਕਿਉਂ ਨਹੀਂ ਰਹੇ, ਨਾਲ ਹੀ ਰੈਫਰੈਂਸ ਦਿੱਤਾ ਹੋਇਆ ਇਸ ਗੱਲ ਦਾ ਵੀ। ਇਸ ਤੋਂ ਪਹਿਲਾਂ ਸੂਬੇ 'ਚ ਪੰਚਾਇਤੀ ਚੋਣਾਂ ਨਾ ਕਰਾਉਣ ਸੰਬੰਧੀ ਵੀ ਪੰਜਾਬ ਤੇ ਹਰਿਆਣਾ High Court ਨੇ ਸੂਬਾ ਸਰਕਾਰ ਤੇ ਸਖਤੀ ਕੀਤੀ ਸੀ। ਮਾਣਯੋਗ ਅਦਾਲਤ ਨੇ ਉਸ ਸਮੇਂ ਵੀ ਪੰਚਾਇਤੀ ਚੋਣਾਂ ਜਲਦੀ ਕਰਾਉਣ ਦੇ ਆਦੇਸ਼ ਦਿੱਤੇ ਸਨ। ਯਾਨੀ ਕਿ ਪਹਿਲਾਂ ਵੀ ਮਾਣਯੋਗ High Court ਸਖਤ ਹੁੰਦੀ ਹੋਈ ਇੱਥੇ ਨਜ਼ਰ ਆਈ ਸੀ ਤੇ ਜਲਦੀ ਤੋਂ ਜਲਦੀ ਸੂਬੇ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਨੇ ਉਹ ਕਰਾਉਣ ਦੀ ਸਾਰੀ ਇੱਥੇ ਗੱਲਬਾਤ ਕਹੀ ਸੀ। ਤਾਂ ਦੇਖੋ ਦੋਸਤੋ ਕਿ 5 ਸਾਲ, ਹੁਣ ਮੈਂ ਥੋੜ੍ਹਾ ਜਿਹਾ ਤੁਹਾਨੂੰ ਇਤਿਹਾਸ ਜੇਕਰ ਪਿਛਲੇ 5 ਸਾਲ ਦਾ ਦੱਸਾਂ, ਜਿਹੜੀ ਪਿਛਲੀ ਚੋਣ ਹੋਈ ਸੀ ਉਹ ਚੋਣ ਹੋਈ ਸੀ 30 ਦਸੰਬਰ 2018 ਨੂੰ ਚੋਣ ਹੋਈ ਸੀ। ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸੀ। ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੇ 5 ਸਾਲ ਜਨਵਰੀ ਦੇ ਅੱਧ ਦੇ ਵਿੱਚ 5 ਸਾਲ ਕੰਪਲੀਟ ਹੋ ਜਾਣਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਸਰਕਾਰ ਕਿਸੇ ਵੇਲੇ ਵੀ ਜਿਹੜੀ ਪੰਚਾਇਤੀ ਚੋਣ ਹੈ ਇਸ ਪੰਚਾਇਤੀ ਚੋਣ ਦੀ ਅਨਾਉਂਸਮੈਂਟ ਕਰ ਦੇਵੇ। ਪਰ ਵੱਖ-ਵੱਖ ਕਿਆਸ ਰਾਈਆਂ ਨੇ, ਵੱਖ-ਵੱਖ ਗੱਲਾਂ ਨੇ। ਕੋਈ ਤਾਂ ਕਹਿੰਦਾ ਕਿ ਲੋਕ ਸਭਾ ਤੋਂ ਬਾਅਦ ਚੋਣ ਹੋਊਗੀ ਸਰਪੰਚੀ ਦੀ ਚੋਣ ਤੇ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਨਿਕਲ ਜਾਣਗੀਆਂ, ਤੇ ਨਾਲੋਂ ਨਾਲ ਕਈ ਕਹਿੰਦੇ ਨੇ ਕਿ ਨਹੀਂ, ਜਨਵਰੀ ਤੇ ਫਰਵਰੀ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਨੇ ਉਹ ਕਰਵਾਤੀਆਂ ਜਾਣਗੀਆਂ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ, ਜਦੋਂ ਵੀ ਪੰਚਾਇਤੀ ਇਲੈਕਸ਼ਨ ਆਊਗੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਉਹ ਜਾਣਕਾਰੀ ਪਹੁੰਚ ਜੂਗੀ। ਮੈਂ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝ ਪਾਉਣੀ ਚਾਹੁੰਦਾ ਕਿ ਤੁਸੀਂ ਸਾਡੇ Sath Television, ਜਿਹੜਾ ਸਾਡਾ ਚੈਨਲ ਹੈ ਇਹ Sath Television, ਤੁਸੀਂ ਇਸ ਨੂੰ ਸਬਸਕ੍ਰਾਈਬ ਕਰੋ। ਜਦੋਂ ਤੁਸੀਂ ਇਸ ਨੂੰ ਸਬਸਕ੍ਰਾਈਬ ਕਰੋਗੇ, ਅਸੀਂ ਖਬਰ ਪਾਵਾਂਗੇ, ਸਰਪੰਚੀ ਚੋਣ ਦੀ ਖਬਰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜੂਗੀ।